ਪਾੜ ਗਿਆ, ਕਿਸ ਦੀ ਅੱਖ ਪਾੜ ਗਿਆ, ਕਿਸ ਦੀ ਬਾਂਹ ਪਾੜ ਗਿਆ, ਲਹੂ ਲੁਹਾਨ ਹੋ ਗਏ ਨੇ ਕਿਸਾਨ। ਪਰ ਦੇਖ ਸਕਦੇ ਹੋ ਤੁਸੀਂ haryana ਸਰਕਾਰ ਨੂੰ ਭੋਰਾ ਸ਼ਰਮ ਨਹੀਂ, ਕਿਸ ਪ੍ਰਕਾਰ ਕਿਸਾਨਾਂ ਨਾਲ ਬਿਹੇਵ ਕੀਤਾ ਜਾ ਰਿਹਾ ਹੈ, ਕਿਵੇਂ ਕਿਸਾਨਾਂ ਦੇ ਨਾਲ ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਿਹਾ ਹੈ। ਪਿੱਛੇ ਤੁਸੀਂ ਤਸਵੀਰ ਦੇਖੋ ਕਿਵੇਂ ਧੂਆਂ ਧਾਰ ਚੱਲ ਰਿਹਾ ਕੰਮ, ਕਿਵੇਂ ਜਿਹੜਾ ਪਟਾਕੇ ਪੈ ਰਹੇ ਹੋ ਦੇਖ ਸਕਦੇ ਹੋ ਤੁਸੀਂ। ਇਹ ਕੋਈ ਪਟਾਕੇ ਨਹੀਂ ਇਹ, ਪਰ ਦੇਖ ਸਕਦੇ ਹੋ ਹੰਝੂ ਗੈਸ ਦੇ ਗੋਲੇ ਹੈ, ਪਲਾਸਟਿਕ ਦੀਆਂ ਗੋਲੀਆਂ ਨੇ, ਵੱਡੇ ਵੱਡੇ ਗੋਲੇ ਜਿਹੜੇ ਕਿਸਾਨਾਂ ਦੇ ਵੱਲ ਸੁੱਟੇ ਜਾ ਰਹੇ ਆ, ਭਜਾਉਣਾ ਪੈ ਰਿਹਾ ਹੈ। ਦੇਖ ਸਕਦੇ ਹੋ ਕਿਸਾਨਾਂ ਨੂੰ ਭਜਾਉਂਦੇ ਹੋਏ ਨਜ਼ਰ ਆ ਰਿਹਾ, ਪਰ ਕਿਸਾਨ ਉਹ ਦੇਖੋ ਕਿਵੇਂ ਤਾੜ-ਤਾੜ ਹੋ ਰਹੀ ਹੈ। ਆਹ ਤਸਵੀਰ ਦੇਖ ਸਕਦੇ ਹੋ ਤੁਸੀਂ, ਕਿਸਾਨਾਂ ਨਾਲ ਕਿਹੋ ਜਿਹਾ ਵਰਤਾਓ ਕੀਤਾ ਜਾ ਰਿਹਾ। ਕਿਸਾਨ ਸ਼ਾਂਤੀਪੂਰਵਕ ਆਪਣਾ ਬੈਠੇ ਸੀ। ਮੈਂ ਕਹੂੰਗਾ ਕਿ ਇੱਥੇ ਜਿਹੜਾ ਰੱਖਿਆ ਜਾਏ ਕੈਮਰਾ, ਕਿਉਂਕਿ ਕੱਲੀ ਕੱਲੀ ਤਸਵੀਰ ਦਿਖਾਉਣੀ ਲਾਜ਼ਮੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖ ਸਕਦੇ ਹੋ, ਆਹ ਦੇਖੋ ਕਿਵੇਂ ਧੂਆਂ ਧਾਰ, ਕਿਵੇਂ ਪਟਾਕੇ ਪੈ ਰਿਹਾ, ਕਿਵੇਂ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਸਾਨੂੰ ਆਪਣੇ ਹੀ ਮੁਲਕ ਦੇ ਵਿੱਚ ਸਾਡੇ ਤੇ ਹੀ ਜਿਹੜਾ ਕਿਸ ਪ੍ਰਕਾਰ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਸਰਕਾਰਾਂ ਦੇ ਵੱਲੋਂ, ਹਾਲਾਂਕਿ ਅੱਜ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਸੀ ਕੂਚ ਕਰਨ ਦੇ ਲਈ delhi, ਪਰ 100 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ। ਆ ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਜਾ ਰਹੇ, ਮੈਂ ਕਹੂੰਗਾ ਕਿ ਦੇਖ ਸਕਦੇ ਹੋ ਜ਼ੂਮ ਕਰਕੇ ਦਿਖਾਇਆ ਜਾਵੇ ਧੂਆਂ, ਜਿਹੜਾ ਧੂਆਂ ਤੁਸੀਂ ਦੇਖ ਰਹੇ ਹੋ ਉੱਠ ਰਿਹਾ ਹੈ, ਇਹ ਕੋਈ ਆਮ ਧੂਆਂ ਨਹੀਂ, ਇਹ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਹੈ, ਕੋਈ ਪਲਾਸਟਿਕ ਦੇ ਗੋਲੇ ਸੁੱਟੇ ਗਏ ਆ। ਦੇਖੋ ਕਿਵੇਂ ਤਾੜ-ਤਾੜ ਹੋ ਰਹੀ ਹੈ, ਕਿਵੇਂ ਤਾੜ-ਤਾੜ ਹੋ ਰਹੀ ਹੈ, ਜਿਵੇਂ ਕੋਈ ਲੜਾਈ ਲੱਗੀ ਹੋਵੇ, ਜਿਵੇਂ ਕੋਈ ਸਰਹੱਦ ਤੇ ਜੰਗ ਛਿੜੀ ਹੋਵੇ, ਇਹੋ ਜਿਹੇ ਮਾਹੌਲ ਬਣਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਕਿਸਾਨਾਂ ਨੂੰ ਖਦੇੜਨ ਦੇ ਲਈ, ਹਾਲਾਂਕਿ ਕਿਸਾਨ ਸ਼ਾਂਤੀਪੂਰਵਕ ਬੈਠੇ ਆ, ਕਿਸਾਨਾਂ ਦੇ ਵੱਲੋਂ ਕੋਈ ਵੀ ਜਿਹੜਾ ਹਿੰਸਾ ਨਹੀਂ ਅਪਣਾਈ ਗਈ, ਪਰ ਫਿਰ ਵੀ ਆਹ ਦੇਖੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਿਵੇਂ ਅੱਗਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਹਾਲ ਜਿਹੜਾ ਸ਼ੰਭੂ ਬੈਰੀਅਰ ਤੇ ਹੋਇਆ ਪਿਆ। 100 ਦੇ ਕਰੀਬ ਕਿਸਾਨ ਇੱਥੇ ਜਿਹੜਾ ਜ਼ਖਮੀ ਹੋ ਗਏ ਨੇ। 100 ਦੇ ਕਰੀਬ ਕਿਸਾਨ, ਕਿਸ ਦਾ ਕੋਈ ਪੱਟ ਪਾੜ ਗਿਆ, ਕਿਸ ਦੀ ਕੋਈ ਲੱਤ ਪਾੜ ਗਈ ਹੈ, ਕਿਸ ਦੀ ਕੋਈ ਅੱਖ ਪਾੜ ਗਈ ਹੈ। ਆਹ ਦੇਖੋ ਕਿਵੇਂ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ। ਆਹ ਦੇਖੋ ਕਿਵੇਂ ਧੂਆਂ ਜਿਹੜਾ ਤੁਹਾਨੂੰ ਨਿਕਲਦਾ ਨਜ਼ਰ ਆਉਂਦਾ ਹੋਊਗਾ। ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਇਆ ਜਾਵੇ ਕਿਵੇਂ ਜਿਹੜਾ ਉਹ ਧੂਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ। ਇਹ ਧੂਆਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਇਹ ਧੂਆਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਿਕਲਦਾ ਹੋਇਆ ਚਾਰੇ ਪਾਸੇ। ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ ਖਦੇੜਨ ਦੇ ਲਈ, ਕੀ ਕੁਝ ਵਰਤਿਆ ਜਾ ਰਿਹਾ, ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਦੇਖੋ ਕਿਵੇਂ ਜਿਹੜਾ, ਹਾਲਾਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਜਦੋਂ ਫਿਰ ਆਪਣੀ ਆਈ ਤੇ ਆ ਜਾਂਦਾ ਤਾਂ ਫਿਰ ਕੋਈ ਵੀ ਬੈਰੀਕੇਡ ਇਹਨਾਂ ਦੇ ਮੂਹਰੇ ਕੁਝ ਨਹੀਂ। ਪਿਛਲਾ ਅੰਦੋਲਨ ਤੁਸੀਂ ਦੇਖਿਆ ਹੀ ਹੈ, ਹੁਣ ਵੀ ਜਿਹੜਾ ਲੋਕਾਂ ਨੇ ਬਹੁਤ ਕੁਝ ਜਿਹੜਾ ਪੱਟ ਲਿਆਏ ਨੇ, ਲੋਕ ਉੱਥੋਂ ਕਿੱਲ ਪੱਟ ਲਿਆਏ ਨੇ ਜਿਹੜੇ ਕਿੱਲ ਲੱਗੇ ਹੋਏ ਸੀ, ਬੈਰੀਕੇਡ ਪਰਾਂ ਕਰ ਦਿੱਤੇ ਨੇ। ਪਰ ਜਦੋਂ ਤੁਸੀਂ ਇਹਨਾਂ ਨਾਲ ਇਸ ਦਾ ਵਰਤਾਓ, ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਫਿਰ ਇਹਦੀ ਭਾਜੀ ਜਿਹੜੀਆਂ ਮੋੜਨੀ ਤਾਂ ਪੈਣੀ ਆ। ਦੇਖੋ ਕਿਵੇਂ ਜਿਹੜਾ ਕਿਸਾਨਾਂ ਦੇ ਉੱਪਰ ਕੀ ਕੁਝ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਖਦੇੜਨ ਦੇ ਲਈ ਹਰ ਇੱਕ ਮਨਸ਼ਾ ਜਿਹੜੀ ਹੈ ਵਰਤ ਰਹੀ ਹੈ ਸਰਕਾਰ। ਆ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਵੇਂ ਬੰਬਾਰੀ ਹੋ ਰਹੀ ਹੈ, ਕਿਵੇਂ ਐਂ ਲੱਗਦਾ ਜਿਵੇਂ ਸਰਹੱਦ ਦੇ ਉੱਪਰ ਖੜੇ ਆ। ਪਰ ਅਨਾਉਂਸਮੈਂਟ ਕਰਕੇ ਤੁਸੀਂ ਟਿਕਾ ਸਕਦੇ ਹੋ, ਤੁਸੀਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਭੇਜ ਸਕਦੇ ਹੋ, ਤੁਸੀਂ ਆਪਣਾ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਜਾਣਾ ਪਰ ਤੁਸੀਂ ਕਹਿ ਤਾਂ ਸਕਦੇ ਹੋ, ਕਿਸੇ ਅਫਸਰ ਨੂੰ ਭੇਜ ਕੇ ਗੱਲਬਾਤ ਕਰੋ। ਪਰ ਆਹ ਕੀ ਮਤਲਬ ਹੋਇਆ? ਆਹ ਦੇਖੋ ਆਹ ਤਸਵੀਰ ਦੇਖੋ, ਇਹ ਜਿਹੜੀ ਆ ਠਾਹ ਠਾਹ ਹੋ ਰਹੀ ਹੈ। ਤੁਸੀਂ ਆਗੂਆਂ ਨਾਲ ਗੱਲਬਾਤ ਕਰੋ, ਤੁਸੀਂ ਕੋਈ ਹੋਰ ਟੇਬਲ ਟਾਕ ਕਰ ਸਕਦੇ ਹੋ, ਪਰ ਆਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਇਹ ਤਾਂ ਭੜਕਾਉਣ ਵਾਲੀ ਗੱਲ ਹੈ। ਆਹ ਦੇਖੋ, ਇਹ ਤਾੜ ਤਾੜ ਜਿਹੜੀ ਹੋ ਰਹੀ ਹੈ, ਇਸ ਦਾ ਕੀ ਮਤਲਬ ਹੈ? ਕਿਉਂ ਇੰਨਾ ਜਿਹੜਾ ਕਿਸਾਨਾਂ ਦੇ ਨਾਲ, ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ, ਕਿਉਂ ਐ ਕੀਤਾ ਜਾ ਰਿਹਾ ਹੈਗਾ? ਕਿਵੇਂ ਤਾੜ ਤਾੜ ਜਿਹੜੀ ਹੋ ਰਹੀ ਹੈ, ਧੂੰਆਂ ਹੀ ਧੂੰਆਂ ਸਾਰੇ ਪਾਸੇ। ਦੇਖੋ, ਉਹ ਦੇਖੋ, ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਕਈਆਂ ਦੇ ਇੱਥੇ ਪੱਟ ਪਾੜ ਗਏ, ਲੱਤਾਂ ਪਾੜ ਗਈਆਂ, ਅੱਖਾਂ ਦਾ ਬੁਰਾ ਹਾਲ ਹੋ ਗਿਆ, ਮੂੰਹ ਦਾ ਬੁਰਾ ਹਾਲ ਹੋ ਗਿਆ, ਹੱਥਾਂ ਬਾਹਾਂ ਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਖਮੀ ਹੋ ਗਏ ਨੇ। ਨਿੱਕੇ ਨਿੱਕੇ ਮੁੰਡੇ ਹਸਪਤਾਲ ਲੱਭਦੇ ਫਿਰਦੇ ਨੇ ਕਿ ਭਾਈ ਹਸਪਤਾਲ ਦੱਸ ਦਿਓ ਕਿੱਥੇ ਹੈ, ਕਿਉਂਕਿ ਬੁਰਾ ਹਾਲ ਉਹਨਾਂ ਦਾ ਹੋ ਗਿਆ। ਆਹ ਦੇਖੋ, ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੇ ਗੋਲੇ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਸੀ ਕਿ ਤਿੱਤਰ ਮਾਰਕਾ, ਅਜਿਹੀਆਂ ਚੀਜ਼ਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ। ਜੇ ਤੁਸੀਂ ਰੋਕਣਾ ਹੈ ਤਾਂ ਤੁਸੀਂ ਵੱਡੇ ਅਫਸਰ ਕੋਈ ਆ ਕੇ ਗੱਲਬਾਤ ਕਰ ਲਓ, ਪਰ ਆਹ ਚੀਜ਼ ਨਾ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ। ਧੂੰਆਂ ਦੇਖੋ ਕਿਵੇਂ ਖਦੇੜਨ ਦੇ ਲਈ ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਤਾਂ ਇਹ ਇੱਕ ਮੰਦਭਾਗੀ ਤਸਵੀਰ ਹੈ ਸ਼ੰਭੂ ਬੈਰੀਅਰ ਤੋਂ। Pro Punjab Tv ਹਰੇਕ ਤਸਵੀਰ ਤੁਹਾਡੇ ਤੱਕ ਲੈ ਕੇ ਆਏਗਾ। ਆਪਣਾ ਬੈਠੇ ਸੀ, ਮੈਂ ਕਹੂੰਗਾ ਕਿ ਇੱਥੇ ਜਿਹੜਾ ਰੱਖਿਆ ਜਾਏ ਕੈਮਰਾ, ਕਿਉਂਕਿ ਕੱਲੀ ਕੱਲੀ ਤਸਵੀਰ ਦਿਖਾਉਣੀ ਲਾਜ਼ਮੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖ ਸਕਦੇ ਹੋ, ਆਹ ਦੇਖੋ ਕਿਵੇਂ ਧੂੰਆਂ ਧਾਰ, ਕਿਵੇਂ ਪਟਾਕੇ ਪੈ ਰਿਹਾ, ਕਿਵੇਂ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇਹ ਸਾਨੂੰ ਆਪਣੇ ਹੀ ਮੁਲਕ ਦੇ ਵਿੱਚ ਸਾਡੇ ਤੇ ਹੀ ਜਿਹੜਾ ਕਿਸ ਪ੍ਰਕਾਰ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਸਰਕਾਰਾਂ ਦੇ ਵੱਲੋਂ, ਹਾਲਾਂਕਿ ਅੱਜ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਸੀ ਕੂਚ ਕਰਨ ਦੇ ਲਈ delhi, ਪਰ 100 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ। ਆ ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਜਾ ਰਿਹਾ, ਮੈਂ ਕਹੂੰਗਾ ਕਿ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਇਆ ਜਾਵੇ ਧੂੰਆਂ, ਜਿਹੜਾ ਧੂੰਆਂ ਤੁਸੀਂ ਦੇਖ ਰਹੇ ਹੋ ਉੱਠ ਰਿਹਾ ਹੈ, ਇਹ ਕੋਈ ਆਮ ਧੂੰਆਂ ਨਹੀਂ, ਇਹ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ, ਕੋਈ ਪਲਾਸਟਿਕ ਦੇ ਗੋਲੇ ਸੁੱਟੇ ਗਏ ਆ। ਦੇਖੋ ਕਿਵੇਂ ਤਾੜ ਤਾੜ ਹੋ ਰਹੀ ਹੈ, ਕਿਵੇਂ ਤਾੜ ਤਾੜ ਹੋ ਰਹੀ ਹੈ, ਜਿਵੇਂ ਕੋਈ ਲੜਾਈ ਲੱਗੀ ਹੋਵੇ, ਜਿਵੇਂ ਕੋਈ ਸਰਹੱਦ ਤੇ ਜੰਗ ਛਿੜੀ ਹੋਵੇ, ਇਹੋ ਜਿਹੇ ਮਾਹੌਲ ਬਣਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਕਿਸਾਨਾਂ ਨੂੰ ਖਦੇੜਨ ਦੇ ਲਈ, ਹਾਲਾਂਕਿ ਕਿਸਾਨ ਸ਼ਾਂਤੀਪੂਰਵਕ ਬੈਠੇ ਆ, ਕਿਸਾਨਾਂ ਦੇ ਵੱਲੋਂ ਕੋਈ ਵੀ ਜਿਹੜਾ ਹਿੰਸਾ ਨਹੀਂ ਅਪਣਾਈ ਗਈ, ਪਰ ਫਿਰ ਵੀ ਆਹ ਦੇਖੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਿਵੇਂ ਅੱਗਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਹਾਲ ਜਿਹੜਾ ਸ਼ੰਭੂ ਬੈਰੀਅਰ ਤੇ ਹੋਇਆ ਪਿਆ। 100 ਦੇ ਕਰੀਬ ਕਿਸਾਨ ਇੱਥੇ ਜਿਹੜਾ ਜ਼ਖਮੀ ਹੋ ਗਏ ਨੇ। 100 ਦੇ ਕਰੀਬ ਕਿਸਾਨ, ਕਿਸ ਦਾ ਕੋਈ ਪੱਟ ਪਾੜ ਗਿਆ, ਕਿਸ ਦੀ ਕੋਈ ਲੱਤ ਪਾੜ ਗਈ ਹੈ, ਕਿਸ ਦੀ ਕੋਈ ਅੱਖ ਪਾੜ ਗਈ ਹੈ। ਆਹ ਦੇਖੋ ਕਿਵੇਂ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ। ਆਹ ਦੇਖੋ ਕਿਵੇਂ ਧੂੰਆਂ ਜਿਹੜਾ ਤੁਹਾਨੂੰ ਨਿਕਲਦਾ ਨਜ਼ਰ ਆਉਂਦਾ ਹੋਊਗਾ, ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਇਆ ਜਾਵੇ ਕਿਵੇਂ ਜਿਹੜਾ ਉਹ ਧੂੰਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ। ਇਹ ਧੂੰਆਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਇਹ ਧੂੰਆਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਿਕਲਦਾ ਹੋਇਆ ਚਾਰੇ ਪਾਸੇ। ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ ਖਦੇੜਨ ਦੇ ਲਈ, ਕੀ ਕੁਝ ਵਰਤਿਆ ਜਾ ਰਿਹਾ, ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਦੇਖੋ ਕਿਵੇਂ ਜਿਹੜਾ, ਹਾਲਾਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਜਦੋਂ ਫਿਰ ਆਪਣੀ ਆਈ ਤੇ ਆ ਜਾਂਦਾ ਤਾਂ ਫਿਰ ਕੋਈ ਵੀ ਬੈਰੀਕੇਡ ਇਹਨਾਂ ਦੇ ਮੂਹਰੇ ਕੁਝ ਨਹੀਂ। ਪਿਛਲਾ ਅੰਦੋਲਨ ਤੁਸੀਂ ਦੇਖਿਆ ਹੀ ਹੈ, ਹੁਣ ਵੀ ਜਿਹੜਾ ਲੋਕਾਂ ਨੇ ਬਹੁਤ ਕੁਝ ਜਿਹੜਾ ਪੱਟ ਲਿਆਏ ਨੇ, ਲੋਕ ਉੱਥੋਂ ਕਿੱਲ ਪੱਟ ਲਿਆਏ ਨੇ ਜਿਹੜੇ ਕਿੱਲ ਲੱਗੇ ਹੋਏ ਸੀ, ਬੈਰੀਕੇਡ ਪਰਾਂ ਕਰ ਦਿੱਤੇ ਨੇ। ਪਰ ਜਦੋਂ ਤੁਸੀਂ ਇਹਨਾਂ ਨਾਲ ਇਸ ਦਾ ਵਰਤਾਓ, ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਫਿਰ ਇਹਦੀ ਭਾਜੀ ਜਿਹੜੀਆਂ ਮੋੜਨੀ ਤਾਂ ਪੈਣੀ ਆ। ਦੇਖੋ ਕਿਵੇਂ ਜਿਹੜਾ ਕਿਸਾਨਾਂ ਦੇ ਉੱਪਰ ਕੀ ਕੁਝ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਖਦੇੜਨ ਦੇ ਲਈ ਹਰ ਇੱਕ ਮਨਸ਼ਾ ਜਿਹੜੀ ਹੈ ਵਰਤ ਰਹੀ ਹੈ ਸਰਕਾਰ। ਆ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਵੇਂ ਬੰਬਾਰੀ ਹੋ ਰਹੀ ਹੈ, ਕਿਵੇਂ ਐਂ ਲੱਗਦਾ ਜਿਵੇਂ ਸਰਹੱਦ ਦੇ ਉੱਪਰ ਖੜੇ ਆ। ਪਰ ਅਨਾਉਂਸਮੈਂਟ ਕਰਕੇ ਤੁਸੀਂ ਟਿਕਾ ਸਕਦੇ ਹੋ, ਤੁਸੀਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਭੇਜ ਸਕਦੇ ਹੋ, ਤੁਸੀਂ ਆਪਣਾ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਜਾਣਾ ਪਰ ਤੁਸੀਂ ਕਹਿ ਤਾਂ ਸਕਦੇ ਹੋ, ਕਿਸੇ ਅਫਸਰ ਨੂੰ ਭੇਜ ਕੇ ਗੱਲਬਾਤ ਕਰੋ। ਪਰ ਆਹ ਕੀ ਮਤਲਬ ਹੋਇਆ? ਆਹ ਦੇਖੋ, ਆਹ ਤਸਵੀਰ ਦੇਖੋ, ਇਹ ਜਿਹੜੀ ਆ ਠਾਹ ਠਾਹ ਹੋ ਰਹੀ ਹੈ। ਤੁਸੀਂ ਆਗੂਆਂ ਨਾਲ ਗੱਲਬਾਤ ਕਰੋ, ਤੁਸੀਂ ਕੋਈ ਹੋਰ ਟੇਬਲ ਟਾਕ ਕਰ ਸਕਦੇ ਹੋ, ਪਰ ਆਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਇਹ ਤਾਂ ਭੜਕਾਉਣ ਵਾਲੀ ਗੱਲ ਹੈ। ਆਹ ਦੇਖੋ, ਇਹ ਤਾੜ ਤਾੜ ਜਿਹੜੀ ਹੋ ਰਹੀ ਹੈ, ਇਸ ਦਾ ਕੀ ਮਤਲਬ ਹੈ? ਕਿਉਂ ਇੰਨਾ ਜਿਹੜਾ ਕਿਸਾਨਾਂ ਦੇ ਨਾਲ, ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ, ਕਿਉਂ ਐ ਕੀਤਾ ਜਾ ਰਿਹਾ ਹੈਗਾ? ਕਿਵੇਂ ਤਾੜ ਤਾੜ ਜਿਹੜੀ ਹੋ ਰਹੀ ਹੈ, ਧੂੰਆਂ ਹੀ ਧੂੰਆਂ ਸਾਰੇ ਪਾਸੇ। ਦੇਖੋ, ਉਹ ਦੇਖੋ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਕਈਆਂ ਦੇ ਇੱਥੇ ਪੱਟ ਪਾੜ ਗਏ, ਲੱਤਾਂ ਪਾੜ ਗਈਆਂ, ਅੱਖਾਂ ਦਾ ਬੁਰਾ ਹਾਲ ਹੋ ਗਿਆ, ਮੂੰਹ ਦਾ ਬੁਰਾ ਹਾਲ ਹੋ ਗਿਆ, ਹੱਥਾਂ ਬਾਹਾਂ ਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਖਮੀ ਹੋ ਗਏ ਨੇ। ਨਿੱਕੇ ਨਿੱਕੇ ਮੁੰਡੇ ਹਸਪਤਾਲ ਲੱਭਦੇ ਫਿਰਦੇ ਨੇ ਕਿ ਭਾਈ ਹਸਪਤਾਲ ਦੱਸ ਦਿਓ ਕਿੱਥੇ ਹੈ, ਕਿਉਂਕਿ ਬੁਰਾ ਹਾਲ ਉਹਨਾਂ ਦਾ ਹੋ ਗਿਆ। ਆਹ ਦੇਖੋ, ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੇ ਗੋਲੇ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਸੀ ਕਿ ਤਿੱਤਰ ਮਾਰਕਾ, ਅਜਿਹੀਆਂ ਚੀਜ਼ਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ। ਜੇ ਤੁਸੀਂ ਰੋਕਣਾ ਹੈ ਤਾਂ ਤੁਸੀਂ ਵੱਡੇ ਅਫਸਰ ਕੋਈ ਆ ਕੇ ਗੱਲਬਾਤ ਕਰ ਲਓ, ਪਰ ਆਹ ਚੀਜ਼ ਨਾ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ। ਧੂੰਆਂ ਦੇਖੋ ਕਿਵੇਂ ਖਦੇੜਨ ਦੇ ਲਈ ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਤਾਂ ਇਹ ਇੱਕ ਮੰਦਭਾਗੀ ਤਸਵੀਰ ਹੈ ਸ਼ੰਭੂ ਬੈਰੀਅਰ ਤੋਂ। Pro Punjab Tv ਹਰੇਕ ਤਸਵੀਰ ਤੁਹਾਡੇ ਤੱਕ ਲੈ ਕੇ ਆਏਗਾ। ਆਪਣਾ ਬੈਠੇ ਸੀ, ਮੈਂ ਕਹੂੰਗਾ ਕਿ ਇੱਥੇ ਜਿਹੜਾ ਰੱਖਿਆ ਜਾਏ ਕੈਮਰਾ, ਕਿਉਂਕਿ ਕੱਲੀ ਕੱਲੀ ਤਸਵੀਰ ਦਿਖਾਉਣੀ ਲਾਜ਼ਮੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖ ਸਕਦੇ ਹੋ, ਆਹ ਦੇਖੋ ਕਿਵੇਂ ਧੂੰਆਂ ਧਾਰ, ਕਿਵੇਂ ਪਟਾਕੇ ਪੈ ਰਿਹਾ, ਕਿਵੇਂ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਸਾਨੂੰ ਆਪਣੇ ਹੀ ਮੁਲਕ ਦੇ ਵਿੱਚ ਸਾਡੇ ਤੇ ਹੀ ਜਿਹੜਾ ਕਿਸ ਪ੍ਰਕਾਰ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਸਰਕਾਰਾਂ ਦੇ ਵੱਲੋਂ, ਹਾਲਾਂਕਿ ਅੱਜ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਸੀ ਕੂਚ ਕਰਨ ਦੇ ਲਈ delhi, ਪਰ 100 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ। ਆ ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਜਾ ਰਹੇ, ਮੈਂ ਕਹੂੰਗਾ ਕਿ ਦੇਖ ਸਕਦੇ ਹੋ ਜ਼ੂਮ ਕਰਕੇ ਦਿਖਾਇਆ ਜਾਵੇ ਧੂੰਆਂ, ਜਿਹੜਾ ਧੂੰਆਂ ਤੁਸੀਂ ਦੇਖ ਰਹੇ ਹੋ ਉੱਠ ਰਿਹਾ ਹੈ, ਇਹ ਕੋਈ ਆਮ ਧੂੰਆਂ ਨਹੀਂ, ਇਹ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ, ਕੋਈ ਪਲਾਸਟਿਕ ਦੇ ਗੋਲੇ ਸੁੱਟੇ ਗਏ ਆ। ਦੇਖੋ ਕਿਵੇਂ ਤਾੜ ਤਾੜ ਹੋ ਰਹੀ ਹੈ, ਕਿਵੇਂ ਤਾੜ ਤਾੜ ਹੋ ਰਹੀ ਹੈ, ਜਿਵੇਂ ਕੋਈ ਲੜਾਈ ਲੱਗੀ ਹੋਵੇ, ਜਿਵੇਂ ਕੋਈ ਸਰਹੱਦ ਤੇ ਜੰਗ ਛਿੜੀ ਹੋਵੇ, ਇਹੋ ਜਿਹੇ ਮਾਹੌਲ ਬਣਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਕਿਸਾਨਾਂ ਨੂੰ ਖਦੇੜਨ ਦੇ ਲਈ, ਹਾਲਾਂਕਿ ਕਿਸਾਨ ਸ਼ਾਂਤੀਪੂਰਵਕ ਬੈਠੇ ਆ, ਕਿਸਾਨਾਂ ਦੇ ਵੱਲੋਂ ਕੁਝ ਵੀ ਜਿਹੜਾ ਹਿੰਸਾ ਨਹੀਂ ਅਪਣਾਈ ਗਈ, ਪਰ ਫਿਰ ਵੀ ਆਹ ਦੇਖੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਿਵੇਂ ਅੱਗਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਹਾਲ ਜਿਹੜਾ ਸ਼ੰਭੂ ਬੈਰੀਅਰ ਤੇ ਹੋਇਆ ਪਿਆ। 100 ਦੇ ਕਰੀਬ ਕਿਸਾਨ ਇੱਥੇ ਜਿਹੜਾ ਜ਼ਖਮੀ ਹੋ ਗਏ ਨੇ 100 ਦੇ ਕਰੀਬ ਕਿਸਾਨ। ਕਿਸ ਦਾ ਕੋਈ ਪੱਟ ਪਾੜ ਗਿਆ, ਕਿਸ ਦੀ ਕੋਈ ਲੱਤ ਪਾੜ ਗਈ ਹੈ, ਕਿਸ ਦੀ ਕੋਈ ਅੱਖ ਪਾੜ ਗਈ ਹੈ। ਆਹ ਦੇਖੋ ਕਿਵੇਂ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ। ਆਹ ਦੇਖੋ ਕਿਵੇਂ ਧੂੰਆਂ ਜਿਹੜਾ ਤੁਹਾਨੂੰ ਨਿਕਲਦਾ ਨਜ਼ਰ ਆਉਂਦਾ ਹੋਊਗਾ। ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਇਆ ਜਾਵੇ ਕਿਵੇਂ ਜਿਹੜਾ ਉਹ ਧੂੰਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਧੂੰਆਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਇਹ ਧੂੰਆਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਿਕਲਦਾ ਹੋਇਆ ਚਾਰੇ ਪਾਸੇ। ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ ਖਦੇੜਨ ਦੇ ਲਈ, ਕੀ ਕੁਝ ਵਰਤਿਆ ਜਾ ਰਿਹਾ, ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਦੇਖੋ ਕਿਵੇਂ ਜਿਹੜਾ, ਹਾਲਾਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਜਦੋਂ ਫਿਰ ਆਪਣੀ ਆਈ ਤੇ ਆ ਜਾਂਦਾ ਤਾਂ ਫਿਰ ਕੋਈ ਵੀ ਬੈਰੀਕੇਡ ਇਹਨਾਂ ਦੇ ਮੂਹਰੇ ਕੁਝ ਨਹੀਂ। ਪਿਛਲਾ ਅੰਦੋਲਨ ਤੁਸੀਂ ਦੇਖਿਆ ਹੀ ਹੈ, ਹੁਣ ਵੀ ਜਿਹੜਾ ਲੋਕਾਂ ਨੇ ਬਹੁਤ ਕੁਝ ਜਿਹੜਾ ਪੱਟ ਲਿਆਏ ਨੇ, ਲੋਕ ਉੱਥੋਂ ਕਿੱਲ ਪੱਟ ਲਿਆਏ ਨੇ ਜਿਹੜੇ ਕਿੱਲ ਲੱਗੇ ਹੋਏ ਸੀ, ਬੈਰੀਕੇਡ ਪਰਾਂ ਕਰ ਦਿੱਤੇ ਨੇ। ਪਰ ਜਦੋਂ ਤੁਸੀਂ ਇਹਨਾਂ ਨਾਲ ਇਸ ਦਾ ਵਰਤਾਓ, ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਫਿਰ ਇਹਦੀ ਭਾਜੀ ਜਿਹੜੀਆਂ ਮੋੜਨੀ ਤਾਂ ਪੈਣੀ ਆ। ਦੇਖੋ ਕਿਵੇਂ ਜਿਹੜਾ ਕਿਸਾਨਾਂ ਦੇ ਉੱਪਰ ਕੀ ਕੁਝ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਖਦੇੜਨ ਦੇ ਲਈ ਹਰ ਇੱਕ ਮਨਸ਼ਾ ਜਿਹੜੀ ਹੈ ਵਰਤ ਰਹੀ ਹੈ ਸਰਕਾਰ। ਆ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਵੇਂ ਬੰਬਾਰੀ ਹੋ ਰਹੀ ਹੈ, ਕਿਵੇਂ ਐਂ ਲੱਗਦਾ ਜਿਵੇਂ ਸਰਹੱਦ ਦੇ ਉੱਪਰ ਖੜੇ ਆ। ਪਰ ਅਨਾਉਂਸਮੈਂਟ ਕਰਕੇ ਤੁਸੀਂ ਟਿਕਾ ਸਕਦੇ ਹੋ, ਤੁਸੀਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਭੇਜ ਸਕਦੇ ਹੋ, ਤੁਸੀਂ ਆਪਣਾ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਜਾਣਾ ਪਰ ਤੁਸੀਂ ਕਹਿ ਤਾਂ ਸਕਦੇ ਹੋ, ਕਿਸੇ ਅਫਸਰ ਨੂੰ ਭੇਜ ਕੇ ਗੱਲਬਾਤ ਕਰੋ। ਪਰ ਆਹ ਕੀ ਮਤਲਬ ਹੋਇਆ? ਆਹ ਦੇਖੋ, ਆਹ ਤਸਵੀਰ ਦੇਖੋ, ਇਹ ਜਿਹੜੀ ਆ ਠਾਹ ਠਾਹ ਹੋ ਰਹੀ ਹੈ। ਤੁਸੀਂ ਆਗੂਆਂ ਨਾਲ ਗੱਲਬਾਤ ਕਰੋ, ਤੁਸੀਂ ਕੋਈ ਹੋਰ ਟੇਬਲ ਟਾਕ ਕਰ ਸਕਦੇ ਹੋ, ਪਰ ਆਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਇਹ ਤਾਂ ਭੜਕਾਉਣ ਵਾਲੀ ਗੱਲ ਹੈ। ਆਹ ਦੇਖੋ ਇਹ ਤਾੜ ਤਾੜ ਜਿਹੜੀ ਹੋ ਰਹੀ ਹੈ, ਇਸ ਦਾ ਕੀ ਮਤਲਬ ਹੈ? ਕਿਉਂ ਇੰਨਾ ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ, ਕਿਉਂ ਐ ਕੀਤਾ ਜਾ ਰਿਹਾ ਹੈਗਾ? ਕਿਵੇਂ ਤਾੜ ਤਾੜ ਜਿਹੜੀ ਹੋ ਰਹੀ ਹੈ, ਧੂੰਆਂ ਹੀ ਧੂੰਆਂ ਸਾਰੇ ਪਾਸੇ। ਦੇਖੋ, ਉਹ ਦੇਖੋ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਕਈਆਂ ਦੇ ਇੱਥੇ ਪੱਟ ਪਾੜ ਗਏ, ਲੱਤਾਂ ਪਾੜ ਗਈਆਂ, ਅੱਖਾਂ ਦਾ ਬੁਰਾ ਹਾਲ ਹੋ ਗਿਆ, ਮੂੰਹ ਦਾ ਬੁਰਾ ਹਾਲ ਹੋ ਗਿਆ, ਹੱਥਾਂ ਬਾਹਾਂ ਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਖਮੀ ਹੋ ਗਏ ਨੇ। ਨਿੱਕੇ ਨਿੱਕੇ ਮੁੰਡੇ ਹਸਪਤਾਲ ਲੱਭਦੇ ਫਿਰਦੇ ਨੇ ਕਿ ਭਾਈ ਹਸਪਤਾਲ ਦੱਸ ਦਿਓ ਕਿੱਥੇ ਹੈ, ਕਿਉਂਕਿ ਬੁਰਾ ਹਾਲ ਉਹਨਾਂ ਦਾ ਹੋ ਗਿਆ। ਆਹ ਦੇਖੋ ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੇ ਗੋਲੇ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਸੀ ਕਿ ਤੱਤਰ ਮਾਰਕਾ, ਅਜਿਹੀਆਂ ਚੀਜ਼ਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ। ਜੇ ਤੁਸੀਂ ਰੋਕਣਾ ਹੈ ਤਾਂ ਤੁਸੀਂ ਵੱਡੇ ਅਫਸਰ ਕੋਈ ਆ ਕੇ ਗੱਲਬਾਤ ਕਰ ਲਓ, ਪਰ ਆਹ ਚੀਜ਼ ਨਾ ਕਰੋ ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ। ਧੂੰਆਂ ਦੇਖੋ ਕਿਵੇਂ ਖਦੇੜਨ ਦੇ ਲਈ ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਤਾਂ ਇਹ ਇੱਕ ਮੰਦਭਾਗੀ ਤਸਵੀਰ ਹੈ ਸ਼ੰਭੂ ਬੈਰੀਅਰ ਤੋਂ। Pro Punjab Tv ਹਰੇਕ ਤਸਵੀਰ ਤੁਹਾਡੇ ਤੱਕ ਲੈ ਕੇ ਆਏਗਾ। ਆਪਣਾ ਬੈਠੇ ਸੀ, ਮੈਂ ਕਹੂੰਗਾ ਕਿ ਇੱਥੇ ਜਿਹੜਾ ਰੱਖਿਆ ਜਾਏ ਕੈਮਰਾ, ਕਿਉਂਕਿ ਕੱਲੀ ਕੱਲੀ ਤਸਵੀਰ ਦਿਖਾਉਣੀ ਲਾਜ਼ਮੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖ ਸਕਦੇ ਹੋ। ਆਹ ਦੇਖੋ ਕਿਵੇਂ ਧੂਆਂ ਧਾਰ, ਕਿਵੇਂ ਪਟਾਕੇ ਪੈ ਰਿਹਾ, ਕਿਵੇਂ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਸਾਨੂੰ ਆਪਣੇ ਹੀ ਮੁਲਕ ਦੇ ਵਿੱਚ ਸਾਡੇ ਤੇ ਹੀ ਜਿਹੜਾ ਕਿਸ ਪ੍ਰਕਾਰ ਕੀਤਾ ਜਾ ਰਿਹਾ ਹੈਗਾ, ਦੇਖ ਸਕਦੇ ਹੋ ਸਰਕਾਰਾਂ ਦੇ ਵੱਲੋਂ। ਹਾਲਾਂਕਿ ਅੱਜ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਸੀ ਕੂਚ ਕਰਨ ਦੇ ਲਈ delhi, ਪਰ 100 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ। ਆ ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਜਾ ਰਹੇ, ਮੈਂ ਕਹੂੰਗਾ ਕਿ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਇਆ ਜਾਵੇ ਧੂਆਂ, ਜਿਹੜਾ ਧੂਆਂ ਤੁਸੀਂ ਦੇਖ ਰਹੇ ਹੋ ਉੱਠ ਰਿਹਾ ਹੈ, ਇਹ ਕੋਈ ਆਮ ਧੂਆਂ ਨਹੀਂ, ਇਹ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ, ਕੋਈ ਪਲਾਸਟਿਕ ਦੇ ਗੋਲੇ ਸੁੱਟੇ ਗਏ ਆ। ਦੇਖੋ ਕਿਵੇਂ ਤਾੜ ਤਾੜ ਹੋ ਰਹੀ ਹੈ, ਕਿਵੇਂ ਤਾੜ ਤਾੜ ਹੋ ਰਹੀ ਹੈ, ਜਿਵੇਂ ਕੋਈ ਲੜਾਈ ਲੱਗੀ ਹੋਵੇ, ਜਿਵੇਂ ਕੋਈ ਸਰਹੱਦ ਤੇ ਜੰਗ ਛਿੜੀ ਹੋਵੇ, ਇਹੋ ਜਿਹੇ ਮਾਹੌਲ ਬਣਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਕਿਸਾਨਾਂ ਨੂੰ ਖਦੇੜਨ ਦੇ ਲਈ, ਹਾਲਾਂਕਿ ਕਿਸਾਨ ਸ਼ਾਂਤੀਪੂਰਵਕ ਬੈਠੇ ਆ, ਕਿਸਾਨਾਂ ਦੇ ਵੱਲੋਂ ਕੋਈ ਵੀ ਜਿਹੜਾ ਹਿੰਸਾ ਨਹੀਂ ਅਪਣਾਈ ਗਈ, ਪਰ ਫਿਰ ਵੀ ਆਹ ਦੇਖੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਿਵੇਂ ਅੱਗਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਹਾਲ ਜਿਹੜਾ ਸ਼ੰਭੂ ਬੈਰੀਅਰ ਤੇ ਹੋਇਆ ਪਿਆ। 100 ਦੇ ਕਰੀਬ ਕਿਸਾਨ ਇੱਥੇ ਜਿਹੜਾ ਜ਼ਖਮੀ ਹੋ ਗਏ ਨੇ। 100 ਦੇ ਕਰੀਬ ਕਿਸਾਨ, ਕਿਸ ਦਾ ਕੋਈ ਪੱਟ ਪਾੜ ਗਿਆ, ਕਿਸ ਦੀ ਕੋਈ ਲੱਤ ਪਾੜ ਗਈ ਹੈ, ਕਿਸ ਦੀ ਕੋਈ ਅੱਖ ਪਾੜ ਗਈ ਹੈ। ਆਹ ਦੇਖੋ ਕਿਵੇਂ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ। ਆਹ ਦੇਖੋ ਕਿਵੇਂ ਧੂਆਂ ਜਿਹੜਾ ਤੁਹਾਨੂੰ ਨਿਕਲਦਾ ਨਜ਼ਰ ਆਉਂਦਾ ਹੋਊਗਾ, ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਇਆ ਜਾਵੇ ਕਿਵੇਂ ਜਿਹੜਾ ਉਹ ਧੂਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਧੂਆਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਇਹ ਧੂਆਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਿਕਲਦਾ ਹੋਇਆ ਚਾਰੇ ਪਾਸੇ। ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ ਖਦੇੜਨ ਦੇ ਲਈ, ਕੀ ਕੁਝ ਵਰਤਿਆ ਜਾ ਰਿਹਾ, ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਦੇਖੋ ਕਿਵੇਂ ਜਿਹੜਾ, ਹਾਲਾਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਜਦੋਂ ਫਿਰ ਆਪਣੀ ਆਈ ਤੇ ਆ ਜਾਂਦਾ ਤਾਂ ਫਿਰ ਕੋਈ ਵੀ ਬੈਰੀਕੇਡ ਇਹਨਾਂ ਦੇ ਮੂਹਰੇ ਕੁਝ ਨਹੀਂ। ਪਿਛਲਾ ਅੰਦੋਲਨ ਤੁਸੀਂ ਦੇਖਿਆ ਹੀ ਹੈ, ਹੁਣ ਵੀ ਜਿਹੜਾ ਲੋਕਾਂ ਨੇ ਬਹੁਤ ਕੁਝ ਜਿਹੜਾ ਪੱਟ ਲਿਆਏ ਨੇ, ਲੋਕ ਉੱਥੋਂ ਕਿੱਲ ਪੱਟ ਲਿਆਏ ਨੇ, ਜਿਹੜੇ ਕਿੱਲ ਲੱਗੇ ਹੋਏ ਸੀ, ਬੈਰੀਕੇਡ ਪਰਾਂ ਕਰ ਦਿੱਤੇ ਨੇ। ਪਰ ਜਦੋਂ ਤੁਸੀਂ ਇਹਨਾਂ ਨਾਲ ਇਸ ਦਾ ਵਰਤਾਓ, ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਫਿਰ ਇਹਦੀ ਭਾਜੀ ਜਿਹੜੀਆਂ ਮੋੜਨੀ ਤਾਂ ਪੈਣੀ ਆ। ਦੇਖੋ ਕਿਵੇਂ ਜਿਹੜਾ ਕਿਸਾਨਾਂ ਦੇ ਉੱਪਰ ਕੀ ਕੁਝ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਖਦੇੜਨ ਦੇ ਲਈ ਹਰ ਇੱਕ ਮਨਸ਼ਾ ਜਿਹੜੀ ਹੈ ਵਰਤ ਰਹੀ ਹੈ ਸਰਕਾਰ। ਆ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਵੇਂ ਬੰਬਾਰੀ ਹੋ ਰਹੀ ਹੈ, ਕਿਵੇਂ ਐਂ ਲੱਗਦਾ ਜਿਵੇਂ ਸਰਹੱਦ ਦੇ ਉੱਪਰ ਖੜੇ ਆ। ਪਰ ਅਨਾਉਂਸਮੈਂਟ ਕਰਕੇ ਤੁਸੀਂ ਟਿਕਾ ਸਕਦੇ ਹੋ, ਤੁਸੀਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਭੇਜ ਸਕਦੇ ਹੋ, ਤੁਸੀਂ ਆਪਣਾ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਜਾਣਾ, ਪਰ ਤੁਸੀਂ ਕਹਿ ਤਾਂ ਸਕਦੇ ਹੋ, ਕਿਸੇ ਅਫਸਰ ਨੂੰ ਭੇਜ ਕੇ ਗੱਲਬਾਤ ਕਰੋ। ਪਰ ਆਹ ਕੀ ਮਤਲਬ ਹੋਇਆ? ਆਹ ਦੇਖੋ, ਆਹ ਤਸਵੀਰ ਦੇਖੋ, ਇਹ ਜਿਹੜੀ ਆ ਠਾਹ ਠਾਹ ਹੋ ਰਹੀ ਹੈ। ਤੁਸੀਂ ਆਗੂਆਂ ਨਾਲ ਗੱਲਬਾਤ ਕਰੋ, ਤੁਸੀਂ ਕੋਈ ਹੋਰ ਟੇਬਲ ਟਾਕ ਕਰ ਸਕਦੇ ਹੋ, ਪਰ ਆਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਇਹ ਤਾਂ ਭੜਕਾਉਣ ਵਾਲੀ ਗੱਲ ਹੈ। ਆਹ ਦੇਖੋ ਇਹ ਤਾੜ ਤਾੜ ਜਿਹੜੀ ਹੋ ਰਹੀ ਹੈ, ਇਸ ਦਾ ਕੀ ਮਤਲਬ ਹੈ? ਕਿਉਂ ਇੰਨਾ ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ, ਕਿਉਂ ਐ ਕੀਤਾ ਜਾ ਰਿਹਾ ਹੈਗਾ? ਕਿਵੇਂ ਤਾੜ ਤਾੜ ਜਿਹੜੀ ਹੋ ਰਹੀ ਹੈ, ਧੂੰਆਂ ਹੀ ਧੂੰਆਂ ਸਾਰੇ ਪਾਸੇ। ਦੇਖੋ, ਉਹ ਦੇਖੋ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ।
ਕਈਆਂ ਦੇ ਇੱਥੇ ਪੱਟ ਪਾੜ ਗਏ, ਲੱਤਾਂ ਪਾੜ ਗਈਆਂ, ਅੱਖਾਂ ਦਾ ਬੁਰਾ ਹਾਲ ਹੋ ਗਿਆ, ਮੂੰਹ ਦਾ ਬੁਰਾ ਹਾਲ ਹੋ ਗਿਆ, ਹੱਥਾਂ ਬਾਹਾਂ ਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਖਮੀ ਹੋ ਗਏ ਨੇ। ਨਿੱਕੇ ਨਿੱਕੇ ਮੁੰਡੇ ਹਸਪਤਾਲ ਲੱਭਦੇ ਫਿਰਦੇ ਨੇ ਕਿ ਭਾਈ ਹਸਪਤਾਲ ਦੱਸ ਦਿਓ ਕਿੱਥੇ ਹੈ, ਕਿਉਂਕਿ ਬੁਰਾ ਹਾਲ ਉਹਨਾਂ ਦਾ ਹੋ ਗਿਆ। ਆਹ ਦੇਖੋ ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੇ ਗੋਲੇ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਸੀ ਕਿ ਤਿੱਤਰ ਮਾਰਕਾ, ਅਜਿਹੀਆਂ ਚੀਜ਼ਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ। ਜੇ ਤੁਸੀਂ ਰੋਕਣਾ ਹੈ ਤਾਂ ਤੁਸੀਂ ਵੱਡੇ ਅਫਸਰ ਕੋਈ ਆ ਕੇ ਗੱਲਬਾਤ ਕਰ ਲਓ, ਪਰ ਆਹ ਚੀਜ਼ ਨਾ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ। ਧੂੰਆਂ ਦੇਖੋ ਕਿਵੇਂ ਖਦੇੜਨ ਦੇ ਲਈ ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਤਾਂ ਇਹ ਇੱਕ ਮੰਦਭਾਗੀ ਤਸਵੀਰ ਹੈ ਸ਼ੰਭੂ ਬੈਰੀਅਰ ਤੋਂ। Pro Punjab Tv ਹਰੇਕ ਤਸਵੀਰ ਤੁਹਾਡੇ ਤੱਕ ਲੈ ਕੇ ਆਏਗਾ। ਆਪਣਾ ਬੈਠੇ ਸੀ, ਮੈਂ ਕਹੂੰਗਾ ਕਿ ਇੱਥੇ ਜਿਹੜਾ ਰੱਖਿਆ ਜਾਏ ਕੈਮਰਾ, ਕਿਉਂਕਿ ਕੱਲੀ ਕੱਲੀ ਤਸਵੀਰ ਦਿਖਾਉਣੀ ਲਾਜ਼ਮੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖ ਸਕਦੇ ਹੋ, ਆਹ ਦੇਖੋ ਕਿਵੇਂ ਧੂੰਆਂ ਧਾਰ, ਕਿਵੇਂ ਪਟਾਕੇ ਪੈ ਰਿਹਾ, ਕਿਵੇਂ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਸਾਨੂੰ ਆਪਣੇ ਹੀ ਮੁਲਕ ਦੇ ਵਿੱਚ ਸਾਡੇ ਤੇ ਹੀ ਜਿਹੜਾ ਕਿਸ ਪ੍ਰਕਾਰ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਸਰਕਾਰਾਂ ਦੇ ਵੱਲੋਂ, ਹਾਲਾਂਕਿ ਅੱਜ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਸੀ ਕੂਚ ਕਰਨ ਦੇ ਲਈ delhi, ਪਰ 100 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ। ਆ ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਜਾ ਰਹੇ, ਮੈਂ ਕਹੂੰਗਾ ਕਿ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਇਆ ਜਾਵੇ ਧੂੰਆਂ, ਜਿਹੜਾ ਧੂੰਆਂ ਤੁਸੀਂ ਦੇਖ ਰਹੇ ਹੋ ਉੱਠ ਰਿਹਾ ਹੈ, ਇਹ ਕੋਈ ਆਮ ਧੂੰਆਂ ਨਹੀਂ, ਇਹ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ, ਕੋਈ ਪਲਾਸਟਿਕ ਦੇ ਗੋਲੇ ਸੁੱਟੇ ਗਏ ਆ। ਦੇਖੋ ਕਿਵੇਂ ਤਾੜ ਤਾੜ ਹੋ ਰਹੀ ਹੈ, ਕਿਵੇਂ ਤਾੜ ਤਾੜ ਹੋ ਰਹੀ ਹੈ, ਜਿਵੇਂ ਕੋਈ ਲੜਾਈ ਲੱਗੀ ਹੋਵੇ, ਜਿਵੇਂ ਕੋਈ ਸਰਹੱਦ ਤੇ ਜੰਗ ਛਿੜੀ ਹੋਵੇ, ਇਹੋ ਜਿਹੇ ਮਾਹੌਲ ਬਣਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਕਿਸਾਨਾਂ ਨੂੰ ਖਦੇੜਨ ਦੇ ਲਈ, ਹਾਲਾਂਕਿ ਕਿਸਾਨ ਸ਼ਾਂਤੀਪੂਰਵਕ ਬੈਠੇ ਆ, ਕਿਸਾਨਾਂ ਦੇ ਵੱਲੋਂ ਕੁਝ ਵੀ ਜਿਹੜਾ ਹਿੰਸਾ ਨਹੀਂ ਅਪਣਾਈ ਗਈ, ਪਰ ਫਿਰ ਵੀ ਆਹ ਦੇਖੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਿਵੇਂ ਅੱਗਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਹਾਲ ਜਿਹੜਾ ਸ਼ੰਭੂ ਬੈਰੀਅਰ ਤੇ ਹੋਇਆ ਪਿਆ। 100 ਦੇ ਕਰੀਬ ਕਿਸਾਨ ਇੱਥੇ ਜਿਹੜਾ ਜ਼ਖਮੀ ਹੋ ਗਏ ਨੇ। 100 ਦੇ ਕਰੀਬ ਕਿਸਾਨ, ਕਿਸ ਦਾ ਕੋਈ ਪੱਟ ਪਾੜ ਗਿਆ, ਕਿਸ ਦੀ ਕੋਈ ਲੱਤ ਪਾੜ ਗਈ ਹੈ, ਕਿਸ ਦੀ ਕੋਈ ਅੱਖ ਪਾੜ ਗਈ ਹੈ। ਆਹ ਦੇਖੋ ਕਿਵੇਂ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ। ਆਹ ਦੇਖੋ ਕਿਵੇਂ ਧੂੰਆਂ ਜਿਹੜਾ ਤੁਹਾਨੂੰ ਨਿਕਲਦਾ ਨਜ਼ਰ ਆਉਂਦਾ ਹੋਊਗਾ, ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਇਆ ਜਾਵੇ ਕਿਵੇਂ ਜਿਹੜਾ ਉਹ ਧੂੰਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਧੂੰਆਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਇਹ ਧੂੰਆਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਿਕਲਦਾ ਹੋਇਆ ਚਾਰੇ ਪਾਸੇ। ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ ਖਦੇੜਨ ਦੇ ਲਈ, ਕੀ ਕੁਝ ਵਰਤਿਆ ਜਾ ਰਿਹਾ, ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਦੇਖੋ ਕਿਵੇਂ ਜਿਹੜਾ, ਹਾਲਾਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਜਦੋਂ ਫਿਰ ਆਪਣੀ ਆਈ ਤੇ ਆ ਜਾਂਦਾ ਤਾਂ ਫਿਰ ਕੋਈ ਵੀ ਬੈਰੀਕੇਡ ਇਹਨਾਂ ਦੇ ਮੂਹਰੇ ਕੁਝ ਨਹੀਂ। ਪਿਛਲਾ ਅੰਦੋਲਨ ਤੁਸੀਂ ਦੇਖਿਆ ਹੀ ਹੈ, ਹੁਣ ਵੀ ਜਿਹੜਾ ਲੋਕਾਂ ਨੇ ਬਹੁਤ ਕੁਝ ਜਿਹੜਾ ਪੱਟ ਲਿਆਏ ਨੇ, ਲੋਕ ਉੱਥੋਂ ਕਿੱਲ ਪੱਟ ਲਿਆਏ ਨੇ, ਜਿਹੜੇ ਕਿੱਲ ਲੱਗੇ ਹੋਏ ਸੀ, ਬੈਰੀਕੇਡ ਪਰਾਂ ਕਰ ਦਿੱਤੇ ਨੇ। ਪਰ ਜਦੋਂ ਤੁਸੀਂ ਇਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਫਿਰ ਇਹਦੀ ਭਾਜੀ ਜਿਹੜੀ ਆ ਮੋੜਨੀ ਤਾਂ ਪੈਣੀ ਆ। ਦੇਖੋ ਕਿਵੇਂ ਜਿਹੜਾ ਕਿਸਾਨਾਂ ਦੇ ਉੱਪਰ ਕੀ ਕੁਝ ਕੀਤਾ ਜਾ ਰਿਹਾ ਹੈ।
ਕਿਸਾਨਾਂ ਨੂੰ ਖਦੇੜਨ ਦੇ ਲਈ ਹਰ ਇੱਕ ਮਨਸ਼ਾ ਜਿਹੜੀ ਹੈ ਵਰਤ ਰਹੀ ਹੈ ਸਰਕਾਰ। ਆ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਕਿਵੇਂ ਬੰਬਾਰੀ ਹੋ ਰਹੀ ਹੈ, ਕਿਵੇਂ ਐਂ ਲੱਗਦਾ ਜਿਵੇਂ ਸਰਹੱਦ ਦੇ ਉੱਪਰ ਖੜੇ ਆ। ਪਰ ਅਨਾਉਂਸਮੈਂਟ ਕਰਕੇ ਤੁਸੀਂ ਟਿਕਾ ਸਕਦੇ ਹੋ, ਤੁਸੀਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਭੇਜ ਸਕਦੇ ਹੋ, ਤੁਸੀਂ ਆਪਣਾ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਜਾਣਾ, ਪਰ ਤੁਸੀਂ ਕਹਿ ਤਾਂ ਸਕਦੇ ਹੋ, ਕਿਸੇ ਅਫਸਰ ਨੂੰ ਭੇਜ ਕੇ ਗੱਲਬਾਤ ਕਰੋ। ਪਰ ਆਹ ਕੀ ਮਤਲਬ ਹੋਇਆ? ਆਹ ਦੇਖੋ, ਆਹ ਤਸਵੀਰ ਦੇਖੋ, ਇਹ ਜਿਹੜੀ ਆ ਠਾਹ ਠਾਹ ਹੋ ਰਹੀ ਹੈ। ਤੁਸੀਂ ਆਗੂਆਂ ਨਾਲ ਗੱਲਬਾਤ ਕਰੋ, ਤੁਸੀਂ ਕੋਈ ਹੋਰ ਟੇਬਲ ਟਾਕ ਕਰ ਸਕਦੇ ਹੋ, ਪਰ ਆਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਇਹ ਤਾਂ ਭੜਕਾਉਣ ਵਾਲੀ ਗੱਲ ਹੈ। ਆਹ ਦੇਖੋ, ਇਹ ਤਾੜ ਤਾੜ ਜਿਹੜੀ ਹੋ ਰਹੀ ਹੈ, ਇਸ ਦਾ ਕੀ ਮਤਲਬ ਹੈ? ਕਿਉਂ ਇੰਨਾ ਜਿਹੜਾ ਕਿਸਾਨਾਂ ਦੇ ਨਾਲ, ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ, ਕਿਉਂ ਐ ਕੀਤਾ ਜਾ ਰਿਹਾ ਹੈਗਾ? ਕਿਵੇਂ ਤਾੜ ਤਾੜ ਜਿਹੜੀ ਹੋ ਰਹੀ ਹੈ, ਧੂੰਆਂ ਹੀ ਧੂੰਆਂ ਸਾਰੇ ਪਾਸੇ। ਦੇਖੋ, ਉਹ ਦੇਖੋ, ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਕਈਆਂ ਦੇ ਇੱਥੇ ਪੱਟ ਪਾੜ ਗਏ, ਲੱਤਾਂ ਪਾੜ ਗਈਆਂ, ਅੱਖਾਂ ਦਾ ਬੁਰਾ ਹਾਲ ਹੋ ਗਿਆ, ਮੂੰਹ ਦਾ ਬੁਰਾ ਹਾਲ ਹੋ ਗਿਆ, ਹੱਥਾਂ ਬਾਹਾਂ ਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਖਮੀ ਹੋ ਗਏ ਨੇ। ਨਿੱਕੇ ਨਿੱਕੇ ਮੁੰਡੇ ਹਸਪਤਾਲ ਲੱਭਦੇ ਫਿਰਦੇ ਨੇ ਕਿ ਭਾਈ ਹਸਪਤਾਲ ਦੱਸ ਦਿਓ ਕਿੱਥੇ ਹੈ, ਕਿਉਂਕਿ ਬੁਰਾ ਹਾਲ ਉਹਨਾਂ ਦਾ ਹੋ ਗਿਆ। ਆਹ ਦੇਖੋ, ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੇ ਗੋਲੇ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਸੀ ਕਿ ਤਿੱਤਰ ਮਾਰਕਾ, ਅਜਿਹੀਆਂ ਚੀਜ਼ਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ। ਜੇ ਤੁਸੀਂ ਰੋਕਣਾ ਹੈ ਤਾਂ ਤੁਸੀਂ ਵੱਡੇ ਅਫਸਰ ਕੋਈ ਆ ਕੇ ਗੱਲਬਾਤ ਕਰ ਲਓ, ਪਰ ਆਹ ਚੀਜ਼ ਨਾ ਕਰੋ, ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ। ਧੂੰਆਂ ਦੇਖੋ, ਕਿਵੇਂ ਖਦੇੜਨ ਦੇ ਲਈ ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਤਾਂ ਇਹ ਇੱਕ ਮੰਦਭਾਗੀ ਤਸਵੀਰ ਹੈ ਸ਼ੰਭੂ ਬੈਰੀਅਰ ਤੋਂ। Pro Punjab TV ਹਰੇਕ ਤਸਵੀਰ ਤੁਹਾਡੇ ਤੱਕ ਲੈ ਕੇ ਆਏਗਾ। ਆਪਣਾ ਬੈਠੇ ਸੀ, ਮੈਂ ਕਹੂੰਗਾ ਕਿ ਇੱਥੇ ਜਿਹੜਾ ਰੱਖਿਆ ਜਾਏ ਕੈਮਰਾ, ਕਿਉਂਕਿ ਕੱਲੀ ਕੱਲੀ ਤਸਵੀਰ ਦਿਖਾਉਣੀ ਲਾਜ਼ਮੀ ਹੈ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖ ਸਕਦੇ ਹੋ, ਆਹ ਦੇਖੋ ਕਿਵੇਂ ਧੂੰਆਂ ਧਾਰ, ਕਿਵੇਂ ਪਟਾਕੇ ਪੈ ਰਿਹਾ, ਕਿਵੇਂ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇਹ ਸਾਨੂੰ ਆਪਣੇ ਹੀ ਮੁਲਕ ਦੇ ਵਿੱਚ ਸਾਡੇ ਤੇ ਹੀ ਜਿਹੜਾ ਕਿਸ ਪ੍ਰਕਾਰ ਕੀਤਾ ਜਾ ਰਿਹਾ ਹੈਗਾ। ਦੇਖ ਸਕਦੇ ਹੋ ਸਰਕਾਰਾਂ ਦੇ ਵੱਲੋਂ, ਹਾਲਾਂਕਿ ਅੱਜ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਕਾਲ ਦਿੱਤੀ ਗਈ ਸੀ ਕੂਚ ਕਰਨ ਦੇ ਲਈ delhi, ਪਰ 100 ਦੇ ਕਰੀਬ ਕਿਸਾਨ ਜ਼ਖਮੀ ਹੋ ਗਿਆ। ਆ ਹੰਝੂ ਗੈਸ ਦੇ ਗੋਲੇ ਕਿਵੇਂ ਦਾਗੇ ਜਾ ਰਹੇ, ਮੈਂ ਕਹੂੰਗਾ ਕਿ ਦੇਖ ਸਕਦੇ ਹੋ, ਜ਼ੂਮ ਕਰਕੇ ਦਿਖਾਇਆ ਜਾਵੇ ਧੂੰਆਂ, ਜਿਹੜਾ ਧੂੰਆਂ ਤੁਸੀਂ ਦੇਖ ਰਹੇ ਹੋ ਉੱਠ ਰਿਹਾ ਹੈ, ਇਹ ਕੋਈ ਆਮ ਧੂੰਆਂ ਨਹੀਂ, ਇਹ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ, ਕੋਈ ਪਲਾਸਟਿਕ ਦੇ ਗੋਲੇ ਸੁੱਟੇ ਗਏ ਆ। ਦੇਖੋ ਕਿਵੇਂ ਤਾੜ ਤਾੜ ਹੋ ਰਹੀ ਹੈ, ਕਿਵੇਂ ਤਾੜ ਤਾੜ ਹੋ ਰਹੀ ਹੈ, ਜਿਵੇਂ ਕੋਈ ਲੜਾਈ ਲੱਗੀ ਹੋਵੇ, ਜਿਵੇਂ ਕੋਈ ਸਰਹੱਦ ਤੇ ਜੰਗ ਛਿੜੀ ਹੋਵੇ, ਇਹੋ ਜਿਹੇ ਮਾਹੌਲ ਬਣਾਏ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਜਿਹੜਾ ਕਿਸਾਨਾਂ ਨੂੰ ਖਦੇੜਨ ਦੇ ਲਈ, ਹਾਲਾਂਕਿ ਕਿਸਾਨ ਸ਼ਾਂਤੀਪੂਰਵਕ ਬੈਠੇ ਆ, ਕਿਸਾਨਾਂ ਦੇ ਵੱਲੋਂ ਕੋਈ ਵੀ ਜਿਹੜਾ ਹਿੰਸਾ ਨਹੀਂ ਅਪਣਾਈ ਗਈ, ਪਰ ਫਿਰ ਵੀ ਆਹ ਦੇਖੋ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ ਕਿਵੇਂ ਅੱਗਾਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਹਾਲ ਜਿਹੜਾ ਸ਼ੰਭੂ ਬੈਰੀਅਰ ਤੇ ਹੋਇਆ ਪਿਆ। 100 ਦੇ ਕਰੀਬ ਕਿਸਾਨ ਇੱਥੇ ਜਿਹੜਾ ਜ਼ਖਮੀ ਹੋ ਗਏ ਨੇ 100 ਦੇ ਕਰੀਬ ਕਿਸਾਨ। ਕਿਸ ਦਾ ਕੋਈ ਪੱਟ ਪਾੜ ਗਿਆ, ਕਿਸ ਦੀ ਕੋਈ ਲੱਤ ਪਾੜ ਗਈ ਹੈ, ਕਿਸ ਦੀ ਕੋਈ ਅੱਖ ਪਾੜ ਗਈ ਹੈ। ਆਹ ਦੇਖੋ ਕਿਵੇਂ ਇੰਨਾ ਜ਼ਿਆਦਾ ਬੁਰਾ ਹਾਲ ਜਿਹੜਾ ਕਿਸਾਨਾਂ ਦਾ ਕੀਤਾ ਜਾ ਰਿਹਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ। ਆਹ ਦੇਖੋ ਕਿਵੇਂ ਧੂੰਆਂ ਜਿਹੜਾ ਤੁਹਾਨੂੰ ਨਿਕਲਦਾ ਨਜ਼ਰ ਆਉਂਦਾ ਹੋਊਗਾ। ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਇਆ ਜਾਵੇ ਕਿਵੇਂ ਜਿਹੜਾ ਉਹ ਧੂੰਆਂ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ। ਧੂੰਆਂ ਦੇਖੋ ਤੁਸੀਂ ਕਿਸ ਪ੍ਰਕਾਰ ਜਿਹੜਾ ਇਹ ਧੂੰਆਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਨਿਕਲਦਾ ਹੋਇਆ ਚਾਰੇ ਪਾਸੇ। ਆਹ ਦੇਖੋ ਕੀ ਹਾਲ ਕੀਤਾ ਜਾ ਰਿਹਾ ਖਦੇੜਨ ਦੇ ਲਈ, ਕੀ ਕੁਝ ਵਰਤਿਆ ਜਾ ਰਿਹਾ, ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ। ਦੇਖੋ ਕਿਵੇਂ ਜਿਹੜਾ, ਹਾਲਾਂਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਜਦੋਂ ਫਿਰ ਆਪਣੀ ਆਈ ਤੇ ਆ ਜਾਂਦਾ ਤਾਂ ਫਿਰ ਕੋਈ ਵੀ ਬੈਰੀਕੇਡ ਇਹਨਾਂ ਦੇ ਮੂਹਰੇ ਕੁਝ ਨਹੀਂ। ਪਿਛਲਾ ਅੰਦੋਲਨ ਤੁਸੀਂ ਦੇਖਿਆ ਹੀ ਹੈ, ਹੁਣ ਵੀ ਜਿਹੜਾ ਲੋਕਾਂ ਨੇ ਬਹੁਤ ਕੁਝ ਜਿਹੜਾ ਪੱਟ ਲਿਆਏ ਨੇ, ਲੋਕ ਉੱਥੋਂ ਕਿੱਲ ਪੱਟ ਲਿਆਏ ਨੇ ਜਿਹੜੇ ਕਿੱਲ ਲੱਗੇ ਹੋਏ ਸੀ, ਬੈਰੀਕੇਡ ਪਰਾਂ ਕਰ ਦਿੱਤੇ ਨੇ। ਪਰ ਜਦੋਂ ਤੁਸੀਂ ਇਹਨਾਂ ਨਾਲ ਇਸ ਦਾ ਵਰਤਾਓ, ਇਸ ਤਰ੍ਹਾਂ ਦਾ ਵਰਤਾਓ ਕਰੋਗੇ ਤਾਂ ਫਿਰ ਇਹਦੀ ਭਾਜੀ ਜਿਹੜੀਆਂ ਮੋੜਨੀ ਤਾਂ ਪੈਣੀ ਆ। ਦੇਖੋ ਕਿਵੇਂ ਜਿਹੜਾ ਕਿਸਾਨਾਂ ਦੇ ਉੱਪਰ ਕੀ ਕੁਝ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਖਦੇੜਨ ਦੇ ਲਈ ਹਰ ਇੱਕ ਮਨਸ਼ਾ ਜਿਹੜੀ ਹੈ ਵਰਤ ਰਹੀ ਹੈ ਸਰਕਾਰ। ਆ ਸ਼ੰਭੂ ਬੈਰੀਅਰ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿਵੇਂ ਬੰਬਾਰੀ ਹੋ ਰਹੀ ਹੈ, ਕਿਵੇਂ ਐਂ ਲੱਗਦਾ ਜਿਵੇਂ ਸਰਹੱਦ ਦੇ ਉੱਪਰ ਖੜੇ ਆ। ਪਰ ਅਨਾਉਂਸਮੈਂਟ ਕਰਕੇ ਤੁਸੀਂ ਟਿਕਾ ਸਕਦੇ ਹੋ, ਤੁਸੀਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਭੇਜ ਸਕਦੇ ਹੋ, ਤੁਸੀਂ ਆਪਣਾ ਜੇ ਕੋਈ ਤੁਹਾਨੂੰ ਲੱਗਦਾ ਕਿ ਨਹੀਂ ਜਾਣਾ ਪਰ ਤੁਸੀਂ ਕਹਿ ਤਾਂ ਸਕਦੇ ਹੋ, ਕਿਸੇ ਅਫਸਰ ਨੂੰ ਭੇਜ ਕੇ ਗੱਲਬਾਤ ਕਰੋ। ਪਰ ਆਹ ਕੀ ਮਤਲਬ ਹੋਇਆ? ਆਹ ਦੇਖੋ, ਆਹ ਤਸਵੀਰ ਦੇਖੋ, ਇਹ ਜਿਹੜੀ ਆ ਠਾਹ ਠਾਹ ਹੋ ਰਹੀ ਹੈ। ਤੁਸੀਂ ਆਗੂਆਂ ਨਾਲ ਗੱਲਬਾਤ ਕਰੋ, ਤੁਸੀਂ ਕੋਈ ਹੋਰ ਟੇਬਲ ਟਾਕ ਕਰ ਸਕਦੇ ਹੋ, ਪਰ ਆਹ ਚੀਜ਼ਾਂ ਜੇ ਤੁਸੀਂ ਕਰੋਗੇ ਤਾਂ ਇਹ ਤਾਂ ਭੜਕਾਉਣ ਵਾਲੀ ਗੱਲ ਹੈ। ਆਹ ਦੇਖੋ ਇਹ ਤਾੜ ਤਾੜ ਜਿਹੜੀ ਹੋ ਰਹੀ ਹੈ, ਇਸ ਦਾ ਕੀ ਮਤਲਬ ਹੈ? ਕਿਉਂ ਇੰਨਾ ਜਿਹੜਾ ਕਿਸਾਨਾਂ ਦੇ ਨਾਲ ਜਿਹੜਾ ਸਾਰੇ ਮੁਲਕ ਦਾ ਢਿੱਡ ਭਰਦਾ ਹੈ, ਕਿਉਂ ਐ ਕੀਤਾ ਜਾ ਰਿਹਾ ਹੈਗਾ? ਕਿਵੇਂ ਤਾੜ ਤਾੜ ਜਿਹੜੀ ਹੋ ਰਹੀ ਹੈ, ਧੂੰਆਂ ਹੀ ਧੂੰਆਂ ਸਾਰੇ ਪਾਸੇ। ਦੇਖੋ, ਉਹ ਦੇਖੋ ਡਰੋਨ ਦੇ ਨਾਲ ਸੁੱਟਿਆ ਜਾ ਰਿਹਾ। ਕਈਆਂ ਦੇ ਇੱਥੇ ਪੱਟ ਪਾੜ ਗਏ, ਲੱਤਾਂ ਪਾੜ ਗਈਆਂ, ਅੱਖਾਂ ਦਾ ਬੁਰਾ ਹਾਲ ਹੋ ਗਿਆ, ਮੂੰਹ ਦਾ ਬੁਰਾ ਹਾਲ ਹੋ ਗਿਆ, ਹੱਥਾਂ ਬਾਹਾਂ ਦਾ ਬੁਰਾ ਹਾਲ ਹੋ ਗਿਆ, ਬਹੁਤ ਜ਼ਖਮੀ ਹੋ ਗਏ ਨੇ। ਨਿੱਕੇ ਨਿੱਕੇ ਮੁੰਡੇ ਹਸਪਤਾਲ ਲੱਭਦੇ ਫਿਰਦੇ ਨੇ ਕਿ ਭਾਈ ਹਸਪਤਾਲ ਦੱਸ ਦਿਓ ਕਿੱਥੇ ਹੈ, ਕਿਉਂਕਿ ਬੁਰਾ ਹਾਲ ਉਹਨਾਂ ਦਾ ਹੋ ਗਿਆ। ਆਹ ਦੇਖੋ ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੇ ਗੋਲੇ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਸੀ ਕਿ ਤਿੱਤਰ ਮਾਰਕਾ, ਅਜਿਹੀਆਂ ਚੀਜ਼ਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਨੇ। ਜੇ ਤੁਸੀਂ ਰੋਕਣਾ ਹੈ ਤਾਂ ਤੁਸੀਂ ਵੱਡੇ ਅਫਸਰ ਕੋਈ ਆ ਕੇ ਗੱਲਬਾਤ ਕਰ ਲਓ, ਪਰ ਆਹ ਚੀਜ਼ ਨਾ ਕਰੋ ਕਿਉਂਕਿ ਇਹ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ। ਧੂੰਆਂ ਦੇਖੋ ਕਿਵੇਂ ਖਦੇੜਨ ਦੇ ਲਈ ਹਰੇਕ ਹੱਥਕੰਡਾ ਅਪਣਾ ਰਹੀ ਹੈ ਸਰਕਾਰ।